ਪਾਵਰ ਪੈਕ ਅੱਜ ਬਾਈ ਤੁਹਾਨੂੰ ਇਹ ਕੈਪਸੂਲ ਬਾਰੇ ਜਾਣਕਾਰੀ ਦਿੰਦੇ ਹਾਂ। ਹਰ ਤਰ੍ਹਾਂ ਦੀ ਮਰਦਾਨਾ ਕਮਜ਼ੋਰੀ ਲਈ ਵੀ ਕਿਸੇ ਕੋਈ ਮਰਦਾਨਗੀ ਤੌਰ 'ਤੇ ਕਮਜ਼ੋਰ ਆ ਉਹਦੇ ਲਈ, ਸੰਭੋਗ 'ਚ ਘੱਟ ਇੱਛਾ ਹੋਣੀ, ਕਿਸੇ ਦਾ ਸੰਭੋਗ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ, ਉਹਦੇ ਲਈ ਨਰਵਸ ਸਿਸਟਮ ਨੂੰ ਤਾਕਤ ਦੇਣ ਲਈ ਕੀਮਤੀ ਜੜੀ ਬੂਟੀਆਂ ਅਤੇ ਭਸਮਾਂ ਤੋਂ ਵੀਰੇ ਤਿਆਰ ਕੀਤਾ ਹੋਇਆ। ਇਹਦੇ ਵਿੱਚ ਪਾਇਆ ਕੀ ਕੁਛ ਜਾਂਦਾ ਗਾ, ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਗੁਟਕਾਲੂ, ਕੌਂਚ ਬੀਜ, ਕਾਲਾ ਨਮਕ, ਕੁਸਮਾਰੀ, ਅਜਵਾਇਨ, ਕਾਲੀ ਮਿਰਚ, ਲੋਹ ਭਸਮ, ਅਬਰਕ ਭਸਮ, ਤ੍ਰਿਫਲਾ, ਆਮਲਾ, ਹਰੜ, ਬਹੇੜੇ ਅਤੇ ਹੋਰ ਤਰ੍ਹਾਂ ਦੇ ਬਹੁਤ ਭਸਮਾਂ ਪਾਈਆਂ ਗਈਆਂ ਨੇ ਬਾਈ। ਇੱਕ ਤੋਂ ਦੋ ਕੈਪਸੂਲ ਤੁਸੀਂ ਦਿਨ 'ਚ ਦੁੱਧ ਦੇ ਨਾਲ ਲੈ ਸਕਦੇ ਹੋ। 320 ਰੁਪਏ ਵੀਰੇ ਦਾ MRP ਹੈ, ਘੱਟ ਵੱਧ ਤੁਹਾਨੂੰ ਮਿਲ ਸਕਦਾ। ਰਿਜ਼ਲਟ ਬਹੁਤ ਜ਼ਿਆਦਾ ਕਾਮਯਾਬ ਨੇ ਵੀਰੇ, ਮੈਂ ਘੱਟੋ ਘੱਟ 50 ਤੋਂ 60 ਮਰੀਜ਼ਾਂ ਨੂੰ ਦੇ ਚੁੱਕਿਆ ਬਾਈ। ਰਿਜ਼ਲਟ ਇਹਦੇ 100% ਪੂਰੇ ਮਿਲਦੇ ਨੇ। ਤੁਸੀਂ ਇੱਕ ਮਹੀਨਾ ਵਰਤ ਕੇ ਦੇਖੋ, ਤੁਸੀਂ ਆਪ ਕਹੋਗੇ ਵੀ ਹਾਂ ਵਾਕਈ 'ਚ ਰਿਜ਼ਲਟ ਹੈਗੇ। ਤੁਸੀਂ ਇੱਕ ਵਾਰ ਚਾਹੇ 10 ਕੈਪਸੂਲ, ਇਹ ਪੈਕਿੰਗ ਆਉਂਦੀ ਹੈ 10 ਕੈਪਸੂਲਾਂ ਦੀ, ਇਸ ਤਰ੍ਹਾਂ ਦੇ ਕੈਪਸੂਲ ਨੇ ਵੀਰੇ, ਠੀਕ ਹੈ। ਓਰੀਜਨਲ ਜ਼ਰੂਰ ਲਿਓ, ਕਈ ਡੁਪਲੀਕੇਸੀ ਵਿਕਦੀ ਆ। ਆਹ ਪਾਵਰ ਪੈਕ ਦਾ ਇਹਦਾ ਉਹ ਆ ਉੱਪਰੋਂ ਮੈਨੂਫੈਕਚਰਿੰਗ ਅਤੇ ਆਹ ਕੈਪਸੂਲ ਨੇ। ਦਿਨ 'ਚ ਦੋ ਲੈਣੇ ਨੇ ਬਾਈ, ਤੁਸੀਂ ਇੱਕ ਵੀ ਲੈ ਸਕਦੇ ਹੋ, ਦੁੱਧ ਦੇ ਨਾਲ ਲੈਣਾ। ਰਿਜ਼ਲਟ ਤੁਹਾਨੂੰ 100% ਮਿਲਣਗੇ ਵੀਰੇ, ਪੂਰੇ 100% ਆਪਣੀ ਜ਼ਿੰਮੇਵਾਰੀ ਆ। ਬਿਲਕੁਲ ਦੇਸੀ ਫਾਰਮੂਲੇ, ਕੋਈ ਸਟੀਰਾਇਡ ਤੋਂ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਦੇਸੀ ਫਾਰਮੂਲੇ ਨਾਲ ਤਿਆਰ ਕੀਤਾ ਗਿਆ ਬਾਈ। ਜਿਹੜੇ ਆਪਦੇ ਪਰਿਵਾਰਕ ਰਿਸ਼ਤੇ ਤੋਂ ਮੇਰੇ ਵੀਰ ਖੁਸ਼ ਨਹੀਂ ਹੈਗੇ, ਇੱਕ ਵਾਰ ਇਹ ਕੈਪਸੂਲ ਵਰਤ ਕੇ ਦੇਖੋ, ਤੁਸੀਂ ਵਾਕਈ ਕਹੋਗੇ ਵੀ ਠੀਕ ਆ। ਕਿਉਂ ਵੈਦ ਹਜ਼ਾਰਾਂ ਰੁਪਈਆ ਮੰਗਦੇ ਨੇ ਬਾਈ, ਕੋਈ 20 ਦੇ ਦਿਓ, ਕੋਈ 30 ਦੇ ਦਿਓ। ਤੁਹਾਨੂੰ ਸਿੱਧੀ ਸਟੀਕ ਜਾਣਕਾਰੀ ਦੇ ਰਿਹਾ ਵੀਰੇ, ਜਿੱਥੋਂ ਮਰਜ਼ੀ ਲੈ ਲਓ, ਨਹੀਂ ਮਿਲਦਾ ਤਾਂ ਆਪਣੇ ਨਾਲ ਸੰਪਰਕ ਕਰੋ ਅਤੇ ਥੱਲੇ ਮੈਸੇਜ ਕਰ ਦਿਓ, ਤੁਹਾਨੂੰ ਇਹ ਦੱਸ ਦਾਂਗੇ ਕਿੱਥੋਂ ਮਿਲਦਾ। ਜੋ ਨਹੀਂ ਮਿਲਦਾ ਤਾਂ ਤੁਹਾਡੇ ਤੱਕ ਪਹੁੰਚ ਵੀ ਕਰ ਦਾਂਗੇ। ਰਿਜ਼ਲਟ ਪੂਰੇ ਇੱਕ ਨੰਬਰ ਨੇ ਬਾਈ, ਕੋਈ ਤੁਹਾਨੂੰ ਦੱਸਦਾ ਨਹੀਂ ਹੋਣਾ, ਨਹੀਂ ਅਗਲਾ ਕਹਿੰਦਾ ਬਈ ਅਸੀਂ ਤਿਆਰ ਕਰਕੇ ਦੇ ਦਾਂਗੇ, ਆਹ ਕਰਕੇ ਦੇ ਦਾਂਗੇ। ਬਿਲਕੁਲ ਤੁਹਾਡੇ ਸਾਹਮਣੇ ਲਾਈਵ ਰਿਜ਼ਲਟ ਆ ਵੀਰੇ। ਰਿਜ਼ਲਟ ਦੀ ਜ਼ਿੰਮੇਵਾਰੀ ਆਪਣੀ ਹੈ ਵੀ ਪੂਰੇ 100% ਰਿਜ਼ਲਟ ਨੇ ਬਾਈ। ਜੇ ਹੋਰ ਕਿਸੇ ਵਿਸ਼ੇ ਬਾਰੇ ਜਾਣਕਾਰੀ ਚਾਹੀਦੀ ਹੈ ਬਾਈ ਤਾਂ ਉਹ ਥੱਲੇ ਕਮੈਂਟ ਕਰ ਦਿਓ। ਇਹ ਹੁਣ ਸਾਰੀਆਂ ਵੀਡੀਓ ਆਪਣੀਆਂ ਬਾਈ YouTube channel 'ਤੇ ਆਇਆ ਕਰਨਗੀਆਂ, ਪੰਜਾਬੀ ਟੱਚ ਆਜ਼ਾਦ ਯੂਟਿਊਬਰ ਆਪਣਾ ਪੇਜ ਆ, ਇਹ ਆਪਾਂ ਉਹਦੇ ਉੱਤੇ ਸਾਰੀਆਂ ਜਾਣਕਾਰੀ ਪਾਇਆ ਕਰਾਂਗੇ ਬਾਈ, ਇਹ ਦਵਾਈਆਂ ਬਾਰੇ, ਮੈਡੀਸਨ, ਕਿਸੇ ਵੀ ਦਵਾਈ ਦੀ ਜਾਂ ਮੈਡੀਸਨ ਦੀ ਤੁਹਾਨੂੰ ਲੋੜ ਆ। ਅਤੇ ਦੂਜੀ ਗੱਲ ਬਾਈ, ਜੇ ਕਿਸੇ ਮੇਰੇ ਵੀਰ ਨੂੰ ਲਾਲ ਲਾਲ ਗੋਲ ਗੋਲ ਟੌਏ ਜਿਹੇ ਹੋ ਜਾਂਦੇ ਨੇ, ਜਾਂ ਲਾਲ ਲਾਲ ਦਾਣੇ ਜੇ ਸਕਿੰਨ 'ਤੇ ਹੋ ਜਾਂਦੇ ਨੇ, ਜਿਹੜੀ ਆਪਾਂ ਫੰਗਸ ਇਨਫੈਕਸ਼ਨ ਕਹਿ ਦਿੰਦੇ ਹਾਂ, ਸਰੀਰ 'ਤੇ ਹੋ ਜਾਂਦਾ, ਉਹਦਾ ਵੀ ਆਪਾਂ ਵੀਰੇ ਸ਼ਰਤੀ ਇਲਾਜ ਕਰਦੇ ਹਾਂ। ਜੇ ਕਿਸੇ ਮੇਰੇ ਵੀਰ ਨੂੰ ਜ਼ਰੂਰਤ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ WhatsApp number screen ਦੇ ਉੱਤੇ ਲਾ ਦਾਂਗੇ ਬਾਈ, ਉਹਦੇ ਉੱਤੇ WhatsApp 'ਤੇ ਤੁਸੀਂ ਆਪਣੇ ਤੋਂ ਜਾਣਕਾਰੀ ਲੈ ਸਕਦੇ ਹੋ ਅਤੇ ਆਪਣਾ ਇਲਾਜ ਕਰਵਾ ਸਕਦੇ ਹੋ, ਕਿਉਂਕਿ ਉਹ ਸਕਿੰਨ ਦੀ ਪ੍ਰੋਬਲਮ ਹੁੰਦੀ ਹੈ, ਨਾ ਕਿ ਆਪਣੇ ਖੂਨ ਦੀ। ਠੀਕ ਹੈ, ਬਾਕੀ ਸਾਰੀ ਜਾਣਕਾਰੀ ਬਾਈ ਆਪਾਂ ਇੱਕ ਨੈਕਸਟ ਵੀਡੀਓ ਪਾਵਾਂਗੇ, ਉਹਦੇ ਵਿੱਚ ਦੇਵਾਂਗੇ ਉਹਦੇ ਬਾਰੇ। ਧੰਨਵਾਦ ਦੋਸਤੋ, ਜੇ ਕਿਸੇ ਆਪ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਘਰ ਬਚ ਸਕੇ। ਧੰਨਵਾਦ ਬਾਈ।